ਗੱਲਾਂ ਅੱਜ ਦੋ ਕਰਨੀਆਂ ਨੇ ਜਿਹੜੀਆਂ ਤੁਹਾਡੇ ਨਾਲ ਜੁੜੀਆਂ, ਮੇਰੇ ਨਾਲ ਜੁੜੀਆਂ, ਜਾਂ ਕਹਿ ਲਈਏ ਕਿ ਸਮੁੱਚੇ ਪੰਜਾਬੀਆਂ ਨਾਲ ਜੁੜੀਆਂ ਨੇ। ਪਹਿਲੀ ਗੱਲ, ਪੀਜੀਆਈ ਦੇ ਡਾਕਟਰਾਂ ਨੇ ਪਿਛਲੇ ਦਿਨੀ ਇੱਕ ਸਟੱਡੀ ਦਾ ਸਿੱਟਾ ਕੱਢਿਆ। ਵੀਡੀਓ ਲੰਬੀ ਨਹੀਂ ਕਰਾਂਗੇ ਕਿਉਂਕਿ ਮੈਂ ਜਾਣਦਾ ਜ਼ਮਾਨਾ ਸ਼ਾਰਟਸ ਦਾ ਹੈ, ਜ਼ਮਾਨਾ ਰੀਲਸ ਦਾ ਹੈ ਤੇ ਜ਼ਮਾਨਾ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਜਾਣਾ ਕਿਤੇ ਵੀ ਨਹੀਂ ਪਰ ਕਾਹਲੀ ਬਹੁਤ ਹੈ। ਖੈਰ, ਇਸ ਸਟੱਡੀ ਦਾ ਜਿਹੜਾ ਮਜ਼ਮੂਨ ਹੈ, ਮੌਜ਼ੂ ਆ, ਜਾਂ ਕਹਿ ਲਓ ਕਿ ਨਿਚੋੜ ਹੈ ਸਭ, ਉਹ ਇਹ ਆ, ਇਹ ਕਹਿੰਦੇ ਆ ਕਿ ਪੰਜਾਬੀਆਂ ਦੇ ਵਿੱਚ ਐਂਟੀ ਮਾਈਕਰੋਬੀਅਲ ਰੈਜ਼ਿਸਟੈਂਸ ਜਿਹੜੀ ਹੈ ਉਹਦਾ ਖਤਰਾ ਪੈਦਾ ਹੋ ਗਿਆ। ਹੁਣ ਇਹ ਹੈ ਡਾਕਟਰੀ ਭਾਸ਼ਾ ਦਾ ਸ਼ਬਦ, ਬਈ ਇਸ ਨੂੰ ਆਪਾਂ ਕਿਵੇਂ ਸਮਝੀਏ? ਤਾਂ ਇਹ ਸ਼ਾਰਟ ਫਾਰਮ ਤਾਂ ਇਹਦੀ ਹੈਗੀ ਆ AMR, ਪਰ ਜੇ ਆਪਾਂ ਇਹਨੂੰ ਪੰਜਾਬੀ ਚ ਸਮਝਣਾ ਹੋਵੇ ਤੇ ਸਿੱਧਾ ਹਿਸਾਬ ਇਹ ਆ ਕਿ ਬਾਈ ਵੱਖ-ਵੱਖ ਕਾਰਨ ਆ ਜਿਹਦੇ ਕਰਕੇ ਹੁਣ ਸਾਡੇ ਸਰੀਰਾਂ ਦੇ ਅੰਦਰ ਇਸ ਤਰ੍ਹਾਂ ਦੀ ਇੱਕ ਸਮਰੱਥਾ ਪੈਦਾ ਹੋ ਗਈ ਆ ਕਿ ਜੇ ਸਾਨੂੰ ਲੋੜ ਪਵੇ, ਇਨਫੈਕਸ਼ਨ ਹੋ ਗਈ ਜਾਂ ਸੱਟ ਫੇਟ ਲੱਗ ਗਈ, ਤਾਂ ਜੋ ਅਸੀਂ ਐਂਟੀਬਾਇਓਟਿਕ ਖਾਂਦੇ ਆ, ਮਤਲਬ ਕਿ ਇਹਨਾਂ ਚੀਜ਼ਾਂ ਤੋਂ ਜੋ ਸਾਨੂੰ ਡਾਕਟਰ ਦਿੰਦੇ ਆ, ਕਿ ਉਹਨਾਂ ਦਵਾਈਆਂ ਦਾ ਅਸਰ ਜਿਹੜਾ ਹੈ ਉਹ ਜਾਂ ਤੇ ਘੱਟ ਹੋਣਾ ਸਟਾਰਟ ਹੋ ਗਿਆ ਜਾਂ ਉਹ ਅਸਰਹੀਣ ਹੀ ਸਾਬਤ ਹੋ ਰਹੀਆਂ ਨੇ। ਨਿਚੋੜ ਇਸ ਦਾ ਇਹ ਆ। ਜੋ ਕਾਰਨ ਦਿੱਤੇ ਗਏ ਆ ਕਿ ਭਾਈ ਇਹ ਕਿਉਂ ਹੋ ਰਿਹਾ ਹੈ, ਤਾਂ ਉਹ ਬੜੇ ਇੰਟਰਸਟਿੰਗ ਨੇ ਸਾਹਿਬ। ਮੈਂ ਤੇ ਹੈਰਾਨ ਰਹਿ ਗਿਆ ਕਿ ਇਹਨਾਂ ਨੇ ਪਸ਼ੂ ਪਾਲਕਾਂ ਤੇ ਵੀ ਅਧਿਐਨ ਕੀਤਾ, ਸਟੱਡੀ ਕੀਤੀ, ਤੇ ਉਹ ਕਹਿੰਦੇ ਕਿ ਸਾਨੂੰ ਐਸੇ ਬੰਦੇ ਮਿਲੇ ਜਿਨ੍ਹਾਂ ਨੂੰ ਦਵਾਈਆਂ ਬਾਰੇ ਕੱਖ ਵੀ ਨਹੀਂ ਪਤਾ ਤੇ ਪਸ਼ੂਆਂ ਨੂੰ ਵੀ ਐਂਟੀਬਾਇਓਟਿਕ ਤੱਕ ਦੇ ਰਹੇ ਨੇ। ਇਹ ਕਮਾਲ ਦੀ ਕਹਾਣੀ। ਔਰ ਸਭ ਨੂੰ ਪਤਾ ਹੈ ਆਪਾਂ ਜਿਹੜਾ ਪੱਠਾ ਦੱਥਾ ਪਾਉਨੇ ਆ ਉਹਦੇ ਤੇ ਵੀ ਕੀਟਨਾਸ਼ਕ ਜਾਂ ਰੇਹ ਸਪਰੇ ਜੋ ਵੀ ਕਹਿ ਲਓ, ਫਰਟੀਲਾਈਜ਼ਰ ਇਤਿਆਦਿ ਆਪਾਂ ਇਸਤੇਮਾਲ ਕਰਦੇ ਹਾਂ। ਸਾਰੀਆਂ ਚੀਜ਼ਾਂ ਹੋ ਗਈਆਂ। ਤੇ ਇੱਧਰ ਜੇ ਆਪਾਂ ਦੇਖੀਏ ਤੇ ਆਪਣੀਆਂ ਫਸਲਾਂ ਤੇ ਵੀ ਕੀਟਨਾਸ਼ਕ ਦਾ ਛਿੜਕਾਅ। ਇਹਨਾਂ ਨੇ ਕਾਰਨ ਮੇਨਲੀ ਇਹੋ ਹੀ ਦਿੱਤੇ ਆ ਕਿ ਇੱਕ ਤਾਂ ਬਈ ਪਸ਼ੂਆਂ ਨੂੰ ਜੋ ਦਵਾ ਵਗੈਰਾ ਦਿੱਤੀ ਜਾਂਦੀ ਹੈ ਬਿਨਾਂ ਸਲਾਹ ਮਸ਼ਵਰੇ ਤੋਂ, ਅਸੀਂ ਆਪ ਹੀ ਡਾਕਟਰ ਬਣ ਜਾਂਦੇ, ਵੈਦ ਹਕੀਮ ਬਣ ਜਾਂਦੇ ਆ, ਇਹ ਵੀ ਖਤਰਨਾਕ ਹੈ। ਤੇ ਕੀਟਨਾਸ਼ਕ ਖਾਸ ਤੌਰ ਤੇ ਜੋ ਛਿੜਕਾਅ ਹੁੰਦਾ ਹੈ ਉਹਦੇ ਕਰਕੇ ਪੰਜਾਬੀਆਂ ਦੇ ਵਿੱਚ AMR ਦਾ ਖਤਰਾ ਜਿਹੜਾ ਉਹ ਪੈਦਾ ਹੋ ਗਿਆ ਹੈ। ਹਾਲਾਂਕਿ ਅੱਜ ਹੀ ਮੈਂ ਅਖਬਾਰ ਦੇ ਵਿੱਚ ਇੱਕ ਖਬਰ ਪੜ੍ਹ ਕੇ ਹਟਿਆ ਜਿਹਦੇ 'ਚ ਪੱਤਰਕਾਰ ਨੇ, ਨਾਮਾਨਿਗਾਰ ਨੇ ਇੰਟਰਸਟਿੰਗ ਸਟੋਰੀ ਕੀਤੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਘਰ ਹੁਣ ਬਾਹਰੀ ਰਾਜਾਂ ਤੋਂ ਕਣਕ ਮੰਗਾ ਕੇ ਖਾ ਰਹੇ ਨੇ ਜਾਂ ਜ਼ਹਿਰ ਮੁਕਤ ਕਣਕ ਉਗਾ ਰਹੇ ਨੇ। ਤਾਂ ਸੋਚਣ ਵਾਲੀ ਗੱਲ ਇਹ ਆ ਕਿ ਅਸੀਂ ਜੋ ਜ਼ਹਿਰਾਂ ਨਾਲ ਕਣਕ ਤਿਆਰ ਕਰ ਰਹੇ ਹਾਂ, ਖਾਣੀ ਤੇ ਆਖਰ ਨੂੰ ਉਹ ਵੀ ਇਨਸਾਨ ਨੇ ਆ। ਖੈਰ, ਇਹ ਪੰਜਾਬੀਆਂ ਵਾਸਤੇ ਕਹਿ ਲਓ ਕਿ ਇੱਕ ਅਲਾਰਮਿੰਗ ਸਿਚੁਏਸ਼ਨ ਹੈ ਜੋ ਪੀਜੀਆਈ ਦੇ ਡਾਕਟਰਾਂ ਨੇ ਸਾਨੂੰ ਦੱਸੀ ਹੈ। ਅੱਛਾ, ਇੱਕ ਚੀਜ਼ ਹੋਰ ਮੈਂ ਜਾਂਦਾ ਜਾਂਦਾ ਤੁਹਾਨੂੰ ਦੱਸ ਜਾਵਾਂ।
ਭਾਰਤੀ ਸਰਕਾਰ ਦੇ ਵਿੱਚ ਨਾ ਇੱਕ ਮੰਤਰਾਲਾ ਹੈ, ਅੰਕੜਿਆਂ ਬਾਰੇ ਮੰਤਰਾਲਾ ਕਹਿ ਲਓ, ਕਿ ਉਹ ਅੰਕੜੇ ਜਾਰੀ ਕਰਦੇ ਆ। ਬੀਤੇ ਦਿਨੀ ਉਹਨਾਂ ਨੇ ਇੱਕ household consumption expenditure survey ਦਿੱਤਾ। ਮੈਨੂੰ ਬਹੁਤ ਸ਼ੌਂਕ ਹੈ ਇਹਨਾਂ ਚੀਜ਼ਾਂ ਨੂੰ ਪੜ੍ਹਨ ਦਾ। ਤਾਂ ਉਹਨਾਂ ਨੇ ਜੋ ਮਤਲਬ ਕਿ ਕੌਮੀ ਪੱਧਰ ਤੇ ਰੇਸ਼ੋ ਕੱਢੀ, ਉਹ ਇਹ ਆ ਕਿ ਪੇਂਡੂ ਹਲਕਿਆਂ ਦੇ ਵਿੱਚ ਕਹਿ ਲਓ ਜਾਂ ਇਲਾਕਿਆਂ 'ਚ ਕਹਿ ਲਓ, 4122 ਰੁਪਏ ਖਾਣੇ ਤੇ ਖਰਚ ਕੀਤੇ ਜਾਂਦੇ ਆ ਤੇ ਸ਼ਹਿਰੀ ਇਲਾਕਿਆਂ 'ਚ 6996। ਇਹ ਕੌਮੀ ਅੰਕੜਾ। ਤੇ ਸਟੇਟ ਵਾਈਜ਼, ਕਿਉਂਕਿ ਹੁਣ ਆਪਾਂ ਪੰਜਾਬੀ ਆ, ਮੈਂ ਪੰਜਾਬ ਦਾ ਜਦੋਂ ਅੰਕੜਾ ਖੰਗਾਲਿਆ ਸਟੇਟ ਵਾਈਜ਼ ਜਾ ਕੇ, ਤੇ ਪੰਜਾਬ 5817, ਯਾਨੀ ਗ੍ਰਾਮੀਣ ਪੇਂਡੂ ਇਲਾਕੇ ਜਿਹੜੇ ਆ ਉੱਥੇ ਖਰਚ ਕਰਦਾ ਖਾਣੇ ਤੇ, ਤੇ ਸ਼ਹਿਰੀ ਇਲਾਕਿਆਂ 'ਚ ਇਹ ਖਰਚ ਹੈ ਜਿਹੜਾ 7359 ਆ। ਹਾਲਾਂਕਿ ਜੇ ਆਪਾਂ ਹਰਿਆਣੇ ਦੀ ਗੱਲ ਕਰੀਏ, ਉਹਨਾਂ ਦਾ ਪੇਂਡੂ ਖਰਚ ਹੈ ਜਿਹੜਾ ਉਹ 5377 ਹੈ ਤੇ ਸ਼ਹਿਰੀ ਹੈ 8428। ਖੈਰ, ਮੈਂ ਇਹ ਤੋਂ ਅੱਗੇ ਜਾ ਕੇ ਇੱਕ ਚੀਜ਼ ਵੇਖਣ ਦਾ ਯਤਨ ਕੀਤਾ ਕਿ ਜੋ ਸਾਡਾ ਖਾਣੇ ਦਾ ਖਰਚ ਹੈ ਠੀਕ ਠਾਕ ਹੈ, ਮਤਲਬ ਕਿ ਕਈ ਸਟੇਟਾਂ ਨਾਲੋਂ ਅਸੀਂ ਬਿਹਤਰ ਹਾਂ, ਬਹੁਤ ਸਾਰੀਆਂ ਸਟੇਟਾਂ ਦੇ ਨਾਲੋਂ ਇਨਫੈਕਟ ਅਸੀਂ ਬਿਹਤਰ ਹਾਂ ਕਿ ਖੁੱਲਾ ਅਸੀਂ ਖਰਚ ਕਰਦੇ ਹਾਂ ਖਾਣੇ ਤੇ, ਪਰ ਅਸੀਂ ਉਹ ਖਾਣਾ ਖਾ ਕੀ ਰਹੇ ਹਾਂ, ਯਾਨੀ ਉਹ ਖਰਚ ਦਾ ਵੱਡਾ ਹਿੱਸਾ ਜਾਂਦਾ ਕਿੱਥੇ ਆ? ਇੰਟਰਸਟਿੰਗ ਕਹਾਣੀ ਹੈ। ਕਮਾਲ ਦੀ ਗੱਲ ਹੈ ਕਿ ਜੋ ਪ੍ਰੋਟੀਨ ਦੇ ਨਾਲ ਭਰਪੂਰ ਪਦਾਰਥ ਹੁੰਦੇ ਆ, ਜੋ ਸਾਡਾ ਟੋਟਲ ਖਾਣੇ ਤੇ ਖਰਚਾ ਜਿਹੜਾ ਮੈਂ ਹੁਣ ਦੱਸ ਕੇ ਹਟਿਆ, ਉਹਦੇ ਵਿੱਚੋਂ ਪ੍ਰੋਟੀਨ ਤੇ ਸਿਰਫ 2.7% ਲਾਇਆ ਜਾਂਦਾ ਹੈ। ਤੇ ਕਮਾਲ ਦੀ ਗੱਲ ਹੈ ਕਿ ਕੋਲਡ ਡਰਿੰਕਸ ਤੇ ਜਾਂ ਜਿਹੜੇ ਪ੍ਰੋਸੈਸਡ ਫੂਡ ਇਤਿਆਦਿਕ ਹੁੰਦੇ ਆ, ਉਹਨਾਂ ਤੇ ਖਰਚ ਕੀਤਾ ਜਾਂਦਾ 22.4%। ਤਾਂ ਸੋਚ ਕੇ ਦੇਖੋ ਤੁਸੀਂ ਕਿ ਪ੍ਰੋਟੀਨ ਜਿਹੜੀ ਕਿ ਸਾਡੀ ਬਾਡੀ ਦੀ ਬਹੁਤ ਵੱਡੀ ਜ਼ਰੂਰਤ ਹੈ, ਉਹਦੇ ਤੇ ਖਰਚ ਲਗਭਗ 2.25% ਤੇ ਕੋਲਡ ਡਰਿੰਕਸ ਜਿਹੜੀ ਕਿ ਸਾਡੀ ਸਿਹਤ ਵਾਸਤੇ ਕਹਿ ਲਓ ਜ਼ਹਿਰ ਆ, ਉਹਦੇ ਵਾਸਤੇ ਅਤੇ ਜਿਹੜੇ ਪ੍ਰੋਸੈਸਡ ਫੂਡ ਇਤਿਆਦਿਕ ਹੁੰਦੇ ਆ ਉਹਨਾਂ ਵਾਸਤੇ ਅਸੀਂ ਖਰਚ ਕਰ ਰਹੇ ਹਾਂ ਲਗਭਗ 22.5%। ਫਿਰ ਬਈ ਬਿਮਾਰੀਆਂ ਫਿਰ ਆ ਔਂਕੜਾਂ ਦਿੱਕਤਾਂ ਤੇ ਆਉਣੀਆਂ ਨੇ ਨਾ ਸਾਹਿਬ। ਅਸੀਂ ਆਪ ਹੀ ਆਪਣਾ ਪੈਰ ਕੁਹਾੜੇ ਤੇ ਮਾਰ ਰਹੇ ਹਾਂ ਕਿ ਇੱਕ ਤੇ ਇਹ ਆ ਕਿ ਅਸੀਂ ਆਪਣਾ ਖੇਤੀ ਮਾਡਲ ਵਿਗਾੜ ਬੈਠੇ, ਨੁਕਸਦਾਰ ਬਣਾ ਬੈਠੇ, ਤੇ ਦੂਸਰਾ ਇਹ ਆ ਕਿ ਸਾਡਾ ਜਿਹੜਾ ਰਹਿਣ ਸਹਿਣ ਜੋ ਸਾਡੇ ਬਜ਼ੁਰਗਾਂ ਦਾ ਬਹੁਤ ਆਲਾ ਤਰੀਨ ਸੀਗਾ, ਉਹ ਵੀ ਵਿਗੜ ਗਿਆ। ਗੱਲਾਂ ਦੋ ਹੀ ਕਰਨੀਆਂ ਸੀ, ਕਰਕੇ ਚੱਲੇ ਆ। ਸਾਡੇ ਇਸ ਤਰ੍ਹਾਂ ਦੇ ਅਵੇਅਰਨੈਸ ਵਾਲੇ ਕੰਟੈਂਟ ਨੂੰ ਤੁਸੀਂ ਖੂਬ ਪਿਆਰ ਬਖਸ਼ਦੇ ਹੋ। ਮੈਂ ਕੋਈ ਲਾਂਭਾ ਨਹੀਂ ਦੇਣਾ ਚਾਹਾਂਗਾ। ਬਹੁਤ ਆਪਣੇ ਪੱਧਰ ਤੇ ਹੀ ਤੁਸੀਂ ਸਾਡੀ ਵੀਡੀਓ ਦਾ ਪਸਾਰ ਕਰ ਦਿੰਦੇ ਹੋ, ਕਹਿਣ ਦੀ ਅਪੀਲ ਦੀ ਜ਼ਰੂਰਤ ਹੀ ਨਹੀਂ ਪੈਂਦੀ। ਬਸ ਇਸੇ ਤਰ੍ਹਾਂ ਸਾਥ ਤੇ ਪਿਆਰ ਬਣਿਆ ਰਹੇ। ਅਗਲੀ ਵਾਰ ਮਿਲਦੇ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।